ਅੱਜ ਮਾਨ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਅੱਜ ਪਿੰਡ ਭਾਮੀਆਂ ਦੇ ਨਾਲ ਲੱਗਦੀਆਂ ਦਸ ਪੰਚਾਇਤਾਂ ਦਾ ਦਰਸ਼ਨ ਦਰਬਾਰ ਹੈ, ਸਾਡੇ ਵਾਈਸ ਚੇਅਰਮੈਨ ਦਰਸ਼ਨ ਮਾਹਲਾ ਜੀ ਦੇ ਗ੍ਰਹਿ ਵਿਖੇ ਲਗਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕਾਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਆ ਕੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਮੌਕੇ 'ਤੇ ਹੱਲ ਕੀਤਾ ਗਿਆ। ਲੋਕ ਜਿਹੜੇ ਆ ਮੁੱਖ ਮੰਤਰੀ ਸਾਹਿਬ ਤੋਂ ਖੁਸ਼ ਨੇ, ਤਾਂ ਕਿ ਹਰ ਕੰਮ ਜਿਹੜਾ ਲੈ ਕੇ ਆਉਂਦੇ ਉਹਦਾ ਜਿਹੜਾ ਮਸਲਾ ਹੱਲ ਕੀਤਾ ਜਾ ਰਿਹਾ।
ਆਪਣੇ ਟਾਈਮ 'ਚ ਪਹਿਲਾਂ ਵੀ ਸਰਕਾਰਾਂ ਦੇ ਨਾਲ ਰਹੇ ਆ, ਪਰ ਕਿਸੇ ਨੇ ਇਹੋ ਜਿਹਾ ਟਾਈਮ ਨਹੀਂ ਦਿੱਤਾ ਜੋ ਇਹ ਕਰ ਰਹੇ ਨੇ, ਆਮ ਆਦਮੀ ਦੀ ਸਰਕਾਰ ਕਰ ਰਹੀ ਆ। ਜੋ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ ਕਰ ਰਹੇ ਨੇ।
ਅੱਜ ਇਲਾਕਾ ਸਾਡਾ ਬਹੁਤ ਜ਼ਿਆਦਾ ਖੁਸ਼ ਆ ਬਈ ਇੰਨੀਆਂ ਸਾਨੂੰ ਉਮੀਦਾਂ ਨਹੀਂ ਸੀ ਪਾਰਟੀ ਤੋਂ ਜਿੰਨੀਆਂ ਸਾਡੀਆਂ ਉਮੀਦਾਂ ਪਾਰਟੀ ਜਿੰਨਾ ਕਿਹਾ ਸੀ ਉਸ ਤੋਂ ਵੱਧ ਕੀਤਾ ਪਾਰਟੀ ਨੇ।
ਵਾ ਜਨਤਾ ਦਰਬਾਰ ਜਿਹੜਾ ਲੱਗਿਆ ਜੀ ਅੱਜ ਭਾਮੀਆਂ ਚ।
ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਮਾਨ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਅੱਜ ਪਿੰਡ ਭਾਮੀਆਂ ਦੇ ਨਾਲ ਲੱਗਦੀਆਂ ਦਸ ਪੰਚਾਇਤਾਂ ਦਾ ਦਰਸ਼ਨ ਦਰਬਾਰ ਹੈ, ਸਾਡੇ ਵਾਈਸ ਚੇਅਰਮੈਨ ਦਰਸ਼ਨ ਮਾਹਲਾ ਜੀ ਦੇ ਗ੍ਰਹਿ ਵਿਖੇ ਲਗਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕਾਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਆ ਕੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਮੌਕੇ 'ਤੇ ਹੱਲ ਕੀਤਾ ਗਿਆ। ਬਹੁਤ ਸਾਰੇ ਵਿਕਾਸ ਦੇ ਕੰਮ ਹੈ, ਉਹਨਾਂ ਨਾਲ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਨੇ ਨੋਟ ਕਰ ਲਈ, ਜਿਹਦਾ ਕੰਮ ਅਗਲੇ ਮਹੀਨੇ ਤੋਂ ਸ਼ੁਰੂਆਤ ਹੋ ਜਾਏਗੀ। ਸੋ ਹਰ ਡਿਪਾਰਟਮੈਂਟ ਦੇ ਹਰ ਅਫਸਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਚਾਹੇ ਉਹ ਸਿਵਲ ਹਸਪੀਟਲ ਦੀ ਟੀਮ ਹੋਵੇ, ਚਾਹੇ ਫੂਡ ਸਪਲਾਈ ਦੀ ਹੋਵੇ, ਚਾਹੇ ਬੀਡੀਓ ਡਿਪਾਰਟਮੈਂਟ ਦੀ ਹੋਵੇ, ਐਸਡੀਓ ਡਿਪਾਰਟਮੈਂਟ ਹੋਵੇ, ਐਸਡੀਐਮ ਸਾਹਿਬ ਦੀ ਟੀਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ, ਕਾਨੂੰਗੋ, ਹਰ ਕੰਮ ਜਿਹੜਾ ਲੋਕਾਂ ਦਾ ਮੌਕੇ 'ਤੇ ਜਿਹੜਾ ਕੀਤਾ ਜਾ ਰਿਹਾ। ਸੋ ਲੋਕਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਤੋਂ ਜੋ ਆਸਾਂ ਸੀ ਤੇ ਖਰੇ ਉਤਰ ਰਹੇ ਹਾਂ। ਅਸੀਂ ਮੁੱਖ ਮੰਤਰੀ ਸਾਹਿਬ ਧੰਨਵਾਦੀ ਹਾਂ ਕਿ ਸਾਡੇ ਹਲਕੇ ਦੇ ਵਿੱਚ ਸਾਰੇ ਲੋਕ ਜਿਹੜੇ ਆ ਮੁੱਖ ਮੰਤਰੀ ਸਾਹਿਬ ਤੋਂ ਖੁਸ਼ ਨੇ, ਤਾਂ ਕਿ ਹਰ ਕੰਮ ਜਿਹੜਾ ਲੈ ਕੇ ਆਉਂਦੇ ਉਹਦਾ ਜਿਹੜਾ ਮਸਲਾ ਹੱਲ ਕੀਤਾ ਜਾ ਰਿਹਾ। ਸੋ ਸਿਹਤ ਦੀਆਂ ਜਿੱਦਾਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਖੁਸ਼ ਨੇ, ਸਿਹਤ ਡਿਪਾਰਟਮੈਂਟ ਤੋਂ ਖੁਸ਼ ਨੇ ਲੋਕ। ਤੇ ਜਿੱਦਾਂ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਸ, ਜਿਵੇਂ ਖੇਡਾਂ ਨੂੰ ਉਛਲ ਕਰਨ ਲਈ ਗਰਾਊਂਡਾਂ ਬਣਾਈਆਂ ਜਾ ਰਹੀਆਂ, ਜਿਹਦੇ ਲਈ ਸਾਢੇ ਨੌ ਕਰੋੜ ਰੁਪਈਏ ਦੀ ਗ੍ਰਾਂਟ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੀਹ ਪਿੰਡਾਂ ਨੂੰ ਉਹ ਗ੍ਰਾਂਟ ਜਾਰੀ ਕਰਾਈ। ਸਾਡੇ ਐਜੂਕੇਸ਼ਨ ਉੱਚਾ ਚੱਕਣ ਲਈ ਹਰ ਸਕੂਲ ਦੇ ਵਿੱਚ ਤਕਰੀਬਨ ਲੱਖਾਂ ਰੁਪਈਆ ਹਰ ਸਕੂਲ ਦੇ ਵਿੱਚ ਆਇਆ। ਸੋ ਵਿਕਾਸ ਦੇ ਕੰਮਾਂ ਲਈ ਹਰ ਪਿੰਡ ਦੇ ਵਿੱਚ ਗ੍ਰਾਂਟ ਆ ਰਹੀ ਹੈ, ਤਾਂ ਜੋ ਹਰ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਹੋ ਸਕੇ। ਅੱਜ ਜਿਹੜਾ ਲੋਕਾਂ ਨੇ, ਬਹੁਤ ਸਾਰੀਆਂ ਪੰਚਾਇਤਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਬਹੁਤ ਜਲਦੀ ਉਹਦਾ ਹੱਲ ਕਰਾਵਾਂਗੇ।
ਬਹੁਤ ਸਾਰੀਆਂ ਪੰਚਾਇਤਾਂ ਦੇ ਮੰਗ ਪੱਤਰ ਆਏ ਆ, ਸੋ ਉਹਨਾਂ ਨਾਲ ਵਾਅਦਾ ਕੀਤਾ ਕਿ ਉਹ ਮਤਾ ਪਾ ਕੇ ਦੇਣ, ਉਹ ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਹੋਣ।
ਲੋਕ ਮਿਲਣੀ ਕੀਤੀ ਜਾ ਰਹੀ ਹੈ, ਮੰਤਰੀ ਸਾਹਿਬ ਖੁਦ ਪਹੁੰਚੇ ਲੋਕਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਮੀਡੀਆ ਦਾ ਮੈਂ ਸਵਾਗਤ ਕਰਦਾ, ਜੀ ਆਇਆਂ ਆਖਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ। ਅੱਜ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਰਹਿਨਮਾਈ ਹੇਠ ਆਪ ਨਾਲ ਹੋ ਕੇ ਸੰਗਤ ਦਰਸ਼ਨ ਕਰ ਰਹੇ ਨੇ। ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਆ ਰਹੀਆਂ ਨੇ, ਮੌਕੇ ਤੇ ਹੱਲ ਹੋ ਰਿਹਾ। ਤੇ ਮੈਂ ਆਪਣੇ ਟਾਈਮ 'ਚ ਪਹਿਲਾਂ ਵੀ ਸਰਕਾਰਾਂ ਦੇ ਨਾਲ ਰਿਹਾ, ਪਰ ਕਿਸੇ ਨੇ ਇਹੋ ਜਿਹਾ ਟਾਈਮ ਨਹੀਂ ਦਿੱਤਾ ਜੋ ਇਹ ਕਰ ਰਹੇ ਨੇ। ਆਮ ਆਦਮੀ ਦੀ ਸਰਕਾਰ ਕਰ ਰਹੀ ਆ, ਜੋ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ ਕਰ ਰਹੇ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਆ, ਇਹਨਾਂ ਦਾ ਰਿਣੀ ਆ ਵੀ ਜੋ ਖੁੱਲ੍ਹੇ ਗੱਫੇ ਵੀ ਦੇ ਰਹੇ ਨੇ, ਉਹ ਲੋਕਾਂ ਦਾ ਮੌਕੇ 'ਤੇ ਜਿੰਨੀਆਂ ਵੀ ਮੁਸ਼ਕਲਾਂ ਨੇ ਸੁਣ ਕੇ ਨਾਲ ਹੀ ਉਹਦਾ ਹੱਲ ਕਰ ਰਹੇ ਨੇ। ਮੈਂ ਸਾਰੇ ਸਟਾਫ ਦਾ, ਜਿੰਨੇ ਵੀ ਸਰਕਾਰੀ ਕਰਮਚਾਰੀ ਆਏ ਨੇ ਉਹਨਾਂ ਦਾ ਤੇ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਲੋਕ ਮਿਲਣੀ ਕੀਤੀ ਜਾ ਰਹੀ ਹੈ ਜੀ।
ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡਾ ਇਲਾਕਾ ਬਹੁਤ ਜ਼ਿਆਦਾ ਖੁਸ਼ ਆ, ਸਾਡੇ ਮੰਤਰੀ ਕੈਪਟਨ ਹਰਦੀਪ ਸਿੰਘ ਮੁੰਡੀਆਂ ਜੀ ਔਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ। ਮੈਂ ਪਾਰਟੀ ਦਾ ਤਹਿ ਦਿਲ ਤੋਂ ਸਾਡੇ ਬਲਾਕ ਪ੍ਰਧਾਨ ਜੀ, ਸਾਡੇ ਕੌਂਸਲਰ ਬਾਈ ਜੀ, ਸਾਡੇ ਸਾਰੀ ਪੂਰੀ ਆਮ ਪਾਰਟੀ ਦੀ ਟੀਮ ਅੱਜ ਖੜੀ ਆ। ਅੱਜ ਇਲਾਕੇ 'ਚ ਮੇਰੇ ਸਾਲ ਮੇਰੀ ਉਮਰ ਪੰਤਾਲੀ ਸਾਲ ਆ, ਪੰਤਾਲੀ ਸਾਲ ਦੇ ਵਿੱਚ ਪਹਿਲੀ ਵਾਰੀ ਕੈਂਪ ਦੇਖਿਆ ਜਿਹੜਾ ਮੰਤਰੀ ਸਾਹਿਬ ਨੇ ਲੱਗਿਆ ਔਰ ਕੱਲੇ ਕੱਲੀਆਂ ਬੰਦੇ ਦਾ ਅੱਜ ਮੁਸ਼ਕਲਾਂ ਹੱਲ ਹੋ ਰਹੀਆਂ ਨੇ। ਅੱਜ ਇਲਾਕਾ ਸਾਡਾ ਬਹੁਤ ਜ਼ਿਆਦਾ ਖੁਸ਼ ਆ ਬਈ ਇੰਨੀਆਂ ਸਾਨੂੰ ਉਮੀਦਾਂ ਨਹੀਂ ਸੀ ਪਾਰਟੀ ਤੋਂ ਜਿੰਨੀਆਂ ਸਾਡੀਆਂ ਉਮੀਦਾਂ ਪਾਰਟੀ ਜਿੰਨਾ ਕਿਹਾ ਸੀ ਉਸ ਤੋਂ ਵੱਧ ਕੀਤਾ ਪਾਰਟੀ ਨੇ।
ਕਿੰਨੇ ਪਿੰਡਾਂ ਦੀਆਂ ਪੰਚਾਇਤਾਂ ਨੇ ਜਿਨ੍ਹਾਂ ਦੇ ਕੰਮ ਹੋਏ?
ਤਕਰੀਬਨ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਤੇ ਪੰਦਰਾਂ ਪਿੰਡ ਹੀ ਅੱਜ ਸਾਡੇ ਪੂਰੇ ਖੁਸ਼ ਨੇ। ਪੰਦਰਾਂ ਤੋਂ ਵੱਧ ਵੀ ਆਈ ਹੋਈਆਂ ਪੰਚਾਇਤਾਂ ਨੇ ਇੱਥੇ, ਕਿਉਂ ਅਸੀਂ ਆਪਾਂ ਫੇਸਬੁੱਕ ਤੇ WhatsApp ਤੇ ਪਾ ਦਿੰਦੇ ਹਾਂ। ਜਿੰਨੀਆਂ ਪੰਚਾਇਤਾਂ ਨੇ ਵੀ ਤਕਰੀਬਨ ਦੇਖਿਆ, ਜਿੰਨਾ ਵੀ ਲੋੜਵੰਦ ਹੈਗੇ ਆ, ਸਾਰਿਆਂ ਦੇ ਅੱਜ ਮਸਲੇ ਇੱਥੇ ਹੱਲ ਹੋ ਰਹੇ ਆ। ਅਸੀਂ ਅੱਜ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰੀਆਂ ਪੰਚਾਇਤਾਂ ਸਰਪੰਚਾਂ ਵੱਲੋਂ, ਮੈਂਬਰਾਂ ਵੱਲੋਂ ਅਸੀਂ ਆਪਣੀ ਪੂਰੀ ਟੀਮ ਮੰਤਰੀ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਵੀ ਅਸੀਂ ਇਹਨਾਂ ਦਾ ਜ਼ਿੰਦਗੀ ਭਰ ਕਦੇ ਅਹਿਸਾਨ ਨਹੀਂ ਉਤਾਰਾਂਗੇ, ਵੀ ਕਦੇ ਵੀ ਯੋਗ ਨਹੀਂ ਹੈਗਾ ਵੀ ਅਸੀਂ ਇਹਨਾਂ ਦਾ ਕਦੇ ਸੇਵਾ ਦੇ ਵਿੱਚੋਂ ਕਦੇ ਪਾਸੇ ਹਟੀਏ। ਅਸੀਂ ਇਹਨਾਂ ਦੇ ਚੌਵੀ ਘੰਟੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਹਮੇਸ਼ਾ ਮੰਤਰੀ ਦੇ ਨਾਲ ਖੜਾਂਗੇ, ਪਾਰਟੀ ਨਾਲ ਖੜਾਂਗੇ।
ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜੋ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ, ਤੁਹਾਡੇ ਘਰ ਘਰ ਆ ਕੇ ਅਸੀਂ ਤੁਹਾਡੀ ਸਪੋਰਟ ਕਰਾਂਗੇ।
ਮਾਨ ਸਾਹਿਬ ਦੀ ਜੋ ਸੋਚ ਹੈ ਸਾਡੇ ਦੀ, ਸੀਐਮ ਸਾਹਿਬ ਦੀ, ਉਹਨੂੰ ਪੂਰਾ ਕਰਦੇ ਹੋਏ ਅੱਜ ਸਾਡੇ ਮੰਤਰੀ ਸਾਹਿਬ ਅੱਜ ਇਸ ਇਲਾਕੇ 'ਚ ਬੈਠੇ ਨੇ। ਪਿਛਲੇ ਕੁਝ ਤੁਸੀਂ ਦਿਨਾਂ 'ਚ ਦੇਖ ਰਹੇ ਹੋਵੋਗੇ ਕਿ ਵੀ ਹਰ ਇਲਾਕੇ ਦੇ ਵਿੱਚ ਉਹ ਜਾਂਦੇ ਨੇ। ਆਪਾਂ ਕਦੇ ਯੁੱਧ ਇਹਨਾਂ ਦੇ ਸ਼ਡਿਊਲ ਇੰਨੇ ਟਾਈਟ ਨੇ ਕਿ ਉਹ ਘਰ 'ਚ ਸਮਾਂ ਨਹੀਂ ਦੇ ਪਾਉਂਦੇ, ਪੰਜਾਬ ਨੂੰ, ਹਲਕੇ ਨੂੰ ਪੂਰੇ ਸਮਰਪਿਤ ਨੇ। ਕਦੇ ਮੰਤਰੀ ਸਾਹਿਬ ਕਦੇ ਸੀਐਮ ਸਾਹਿਬ ਦੇ ਨਾਲ ਹੁੰਦੇ ਆ, ਉੱਥੇ ਉਦਘਾਟਨ ਕਰ ਰਹੇ ਹੁੰਦੇ ਆ, ਕਦੇ ਕਿੱਥੇ। ਮੈਂ ਅਸੀਂ ਉਹਨਾਂ ਦੇ ਫੇਸਬੁੱਕ ਦੇਖਦੇ ਆ ਕਿ ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਆ, ਪੂਰੇ ਤਨ ਮਨ ਦੇ ਨਾਲ ਪਾਰਟੀ ਦੀ, ਇਸ ਲੋਕਾਂ ਦੀ ਸੇਵਾ ਕਰਨ ਤੇ ਲੱਗੇ ਨੇ। ਅੱਜ ਉਸੇ ਤਹਿਤ ਅੱਜ ਸਾਡੇ ਮੰਤਰੀ ਸਾਹਿਬ ਇਲਾਕੇ ਦੇ ਵਿੱਚ ਪਹੁੰਚੇ ਨੇ, ਜਿੱਥੇ ਘੱਟੋ ਘੱਟ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਆਈਆਂ, ਆਪਣੇ ਲੋਕ ਆਏ ਆ, ਜਨਰਲ ਲੋਕ, ਕਾਮਨ ਲੋਕ ਆਏ ਨੇ, ਉੱਥੇ ਆਪਣੇ ਮੁਸ਼ਕਲਾਂ ਦਾ ਹੱਲ ਕਰਵਾ ਰਹੇ ਨੇ। ਪੂਰਾ ਪ੍ਰਸ਼ਾਸਨ ਇੱਥੇ ਬੈਠਾ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪ੍ਰਸ਼ਾਸਨ ਦਾ, ਸਾਰੇ ਮਹਿਕਮਿਆਂ ਦਾ ਤੇ ਸਾਰੇ ਮੀਡੀਆ ਦਾ ਕਿ ਵੀ ਜਿਹੜੇ ਆਏ ਇੱਥੇ ਆਪਣਾ ਕੀਮਤੀ ਸਮਾਂ ਦਿੱਤਾ। ਅਸੀਂ ਸਾਰਿਆਂ ਦੇ ਸਪੋਰਟ ਲਈ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਨੂੰ ਹਫ਼ਤੇ 'ਚ ਇੱਕ ਦਿਨ ਛੁੱਟੀ ਹੁੰਦੀ ਹੈ, ਮੰਤਰੀ ਸਾਹਿਬ ਐਤਵਾਰ ਨੂੰ, ਸ਼ਨੀਵਾਰ ਨੂੰ ਵੀ ਕੰਮ ਕਰਦੇ।
ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਜੀ। ਮੁਲਾਜ਼ਮਾਂ ਨੂੰ ਪੂਰਾ ਧਿਆਨ ਰੱਖਿਆ ਜਾਂਦਾ ਵੀ ਜੋ ਮੁਲਾਜ਼ਮ ਆਉਂਦੇ ਆ ਤੁਹਾਡੇ ਕੋਲ ਇੱਥੇ, ਉਹ ਆਪਣੀ ਖੁਸ਼ੀ ਨਾਲ ਆਉਂਦੇ ਆ। ਮੰਤਰੀ ਸਾਹਿਬ ਕਹਿੰਦੇ ਜੇ ਤੁਹਾਡੇ ਕੋਲ, ਜਿਵੇਂ ਐਕਸੀਅਨ ਸਾਹਿਬ ਨਹੀਂ ਆਏ, ਉਹਨਾਂ ਨੂੰ ਕੋਈ ਕੰਮ ਸੀ, ਮੰਤਰੀ ਸਾਹਿਬ ਨੇ ਇੱਕ ਵਾਰ ਨਹੀਂ ਕਿਹਾ ਵੀ ਤੁਸੀਂ ਆਓ। ਠੀਕ ਹੈ ਜੀ। ਇਸ ਚੀਜ਼ ਨਾਲ ਮੁਲਾਜ਼ਮ ਜਿਹੜੇ ਆਉਂਦੇ ਆ, ਜਿਨ੍ਹਾਂ ਨਾਲ ਖੁਦ ਮਨ ਹੈ ਉਹ ਆ ਜਾਂਦੇ ਆ, ਜਿਹਨਾਂ ਕੋਈ ਪ੍ਰੈਸ਼ਰ ਨਹੀਂ ਹੈ। ਮੰਤਰੀ ਸਾਹਿਬ ਮੰਤਰੀ ਸਾਹਿਬ ਪਹਿਲਾਂ ਹੀ ਪੁੱਛਦੇ ਆ ਕਿ ਵੀ ਤੁਹਾਡੇ ਕੋਲ ਟਾਈਮ ਹੈਗਾ ਤੇ ਆ ਸਕਦੇ ਹੋ ਤੁਸੀਂ।
ਕਿਵੇਂ ਦੇਖਦੇ ਹੋ ਮੰਤਰੀ ਸਾਹਿਬ ਜਿਹੜੇ ਸੱਤ ਦਿਨ ਹੀ ਕੰਮ ਕਰਦੇ ਆ? ਇਹ ਸਵਾਲ ਹੈ ਕਿ ਮੰਤਰੀ ਸਾਹਿਬ ਸੱਤ ਦਿਨ ਕੰਮ ਕਰਦੇ ਆ, ਸਵੇਰ ਤੋਂ ਸ਼ੁਰੂ ਹੋ ਜਾਂਦੇ ਆ ਰੂਟੀਨ ਵਰਕ।
ਕਿੱਦਾਂ ਕਿੱਦਾਂ ਜੀ? ਮੈਂ ਕਹਿੰਦਾ ਜੀ, ਮੈਂ ਸਾਡੀ ਛੁੱਟੀਆਂ ਹੈਗੀਆਂ, ਅਸੀਂ ਫੇਰ ਘਰੇ ਚਲੇ ਜਾਈਦਾ। ਮੰਤਰੀ ਸਾਹਿਬ ਨੂੰ ਦੇਖੀਦਾ ਰਾਤ ਨੂੰ ਗਿਆਰਾਂ ਬਾਰਾਂ ਵਜੇ ਫੋਨ ਕਰੀਦਾ, ਮੰਤਰੀ ਸਾਹਿਬ ਗੱਡੀ 'ਚ ਬੈਠੇ ਹੁੰਦੇ ਕਿਸੇ ਹਲਕੇ ਦੇ, ਕਿਉਂਕਿ ਇੱਕ ਪੰਜਾਬ ਦੀ ਸੇਵਾ ਮਿਲੀ ਹੋਈ ਹੈ ਤੇ ਉਹ ਪੰਜਾਬ ਦੀ ਸੇਵਾ ਨਿਭਾਉਣੀ ਹੈ ਕਿੱਦਾਂ। ਅਸੀਂ ਮੰਤਰੀ ਸਾਹਿਬ ਦੇ ਦੇਖਦੇ ਆ ਤੇ ਉਹਨਾਂ ਨੂੰ ਫੋਲੋ ਕਰਦੇ ਆ ਕਿ ਕਿੱਦਾਂ ਮਿਹਨਤ ਕਰ ਰਹੇ ਆ। ਅਸੀਂ ਪੂਰਾ ਕੋਸ਼ਿਸ਼ ਕਰਦੇ ਆ ਇਹਨਾਂ ਦੇ ਨਾਲ ਅਸੀਂ ਇਸੇ ਤਰੀਕੇ ਮਿਹਨਤ ਕਰਦੇ ਰਹੀਏ ਜੀ। ਧੰਨਵਾਦ ਕਰਦੇ ਆ ਜੀ ਮੰਤਰੀ ਸਾਹਿਬ ਦਾ।
ਲੋਕੀ ਜਿਹੜੇ ਅੱਜ ਪਹੁੰਚੇ ਨੇ, ਜ਼ਿਆਦਾ ਕਿਹੜੀਆਂ ਸਮੱਸਿਆ ਲੈ ਕੇ ਪਹੁੰਚੇ ਜੀ? ਕੀ ਬੇਸਿਕ ਸਮੱਸਿਆ ਲੋਕਾਂ ਦੀ?
ਸਮੱਸਿਆ ਜੀ ਗਲੀਆਂ ਦੀ ਸਮੱਸਿਆ ਛੋਟੀਆਂ ਉਹੀ ਜਿਹੜੀਆਂ, ਕਿਸੇ ਦੇ ਪਾਣੀ ਦਾ ਮਸਲਾ ਆ, ਛੋਟਾ ਮੋਟਾ ਮਸਲੇ ਆ, ਕਿਸੇ ਬਿਜਲੀ ਦੇ ਮਸਲੇ ਆ, ਬਸ ਇਹਨੇ ਇਹੀ ਮਸਲੇ ਆ, ਬੜੇ ਵੱਡੇ ਮਸਲੇ ਹੈ ਨਹੀਂ ਮਸਲੇ ਸਾਹਿਬ।
ਲੇਕਿਨ ਕੁਝ ਸਰਕਾਰ ਦੀਆਂ ਪਾਲਿਸੀਆਂ ਐਸੀਆਂ ਵੀ ਬਣਾਈਆਂ ਜਿਹਨਾਂ ਦੇ ਲੋਕਾਂ ਨੂੰ ਬੈਨੀਫਿਟ ਨਹੀਂ ਆ, ਉਹਦੀ ਅਬੈਟਮੈਂਟ ਵਾਸਤੇ ਵੀ ਚਾਹੀਦਾ ਮੰਤਰੀ ਸਾਹਿਬ ਉਹਦੇ ਉੱਤੇ ਵੀ ਥੋੜ੍ਹਾ ਕੰਮ ਕੀਤਾ ਜਾਵੇ। ਜਿਹੜੀਆਂ ਪਾਲਿਸੀਆਂ ਸੀਗੀਆਂ, ਕਈ ਐਸੀਆਂ ਪਾਲਿਸੀਆਂ ਆਈਆਂ ਨੇ ਜਿਹਦੇ ਲੋਕਾਂ ਨੂੰ ਪਾਲਿਸੀਆਂ ਦਾ ਬੈਨੀਫਿਟ ਨਹੀਂ ਹੋਇਆ, ਅਪਾਇੰਟਮੈਂਟ ਕੀਤਾ ਜਾਵੇ। ਕਾਫੀ ਲੋਕ ਉਸ ਚੀਜ਼ ਦੇ ਉੱਤੇ ਚੱਲ ਰਹੇ।
ਸਰ ਦੇਖੋ, ਉਸ ਅਵੇਅਰਨੈਸ ਹੈ, ਪਬਲਿਕ ਅਵੇਅਰਨੈਸ ਸਭ ਤੋਂ ਵੱਡੀ ਗੱਲ ਹੈ। ਜਿਹੜੀ ਅਵੇਅਰਨੈਸ ਸਰਕਾਰ ਕੋਲ ਇੰਨੇ ਜ਼ਿਆਦਾ ਫੈਸਿਲਿਟੀਜ਼ ਅਵੇਲੇਬਲ ਨੇ, ਪਰ ਆਪਾਂ ਲੋਕ ਅਵੇਅਰਨੈਸ ਨਹੀਂ ਹੈਗੀ। ਉਸ ਚੀਜ਼ ਨੂੰ ਥੋੜ੍ਹਾ ਜਿਹਾ ਐਜੂਕੇਟ ਕਰਨ ਲਈ ਆਪਣਾ ਪ੍ਰਸ਼ਾਸਨ ਨਾਲ।
ਇਹ ਹੁਣ ਸਰਕਾਰ ਕਾਫੀ ਪਾਲਿਸੀਆਂ ਨੂੰ ਚੇਂਜ ਵੀ ਕਰਨ ਦੀ ਕੋਸ਼ਿਸ਼ ਕਰ ਰਹੀ, ਤਾਂ ਮੰਤਰੀ ਸਾਹਿਬ ਨੇ ਬਹੁਤ ਸਾਰੇ ਕੰਮ ਰੋਕੇ ਸੀਗੇ, ਕਾਫੀ ਹੁਣ ਵਿਸ਼ੇ ਲੋਕੀ ਚਲੋ ਕਾਫੀ ਰਿਲੀਫ ਕਰ ਰਹੇ, ਫਿਰ ਵੀ ਕਿਤੇ ਨਾ ਕਿਤੇ ਪਾਲਿਸੀਆਂ ਮੰਤਰੀ ਸਾਹਿਬ ਨੂੰ ਧਿਆਨ ਦੇਣਾ ਤੇ ਕਿਤੇ ਹੈਗਾ ਮਾੜਾ ਜਿਹਾ ਉਹਨਾਂ ਨੂੰ ਵੀ ਕਰਾ ਦਿਓ।
ਨਹੀਂ ਸਰ, ਸਰਕਾਰ ਵੱਲੋਂ ਕੋਈ ਸਰਕਾਰ ਵੱਲੋਂ ਸਰ ਪ੍ਰੋਪਰ ਵਧੀਆ ਤਰੀਕੇ ਨਾਲ ਲੋਕ ਕਿਸੇ ਵੀ ਤਰੀਕੇ ਦੀ ਕਮੀ ਨਾ ਆਵੇ। ਹੁਣ ਜਦੋਂ ਕੋਰਟ ਦਾ ਮਸਲਾ ਆਉਂਦਾ, ਫਿਰ ਉਦੋਂ ਸਰਕਾਰ ਨੂੰ ਆਪਣਾ ਬੈਕ ਸਟੈਪ ਕਰਨਾ ਪੈਂਦਾ, ਅਦਰਵਾਈਜ਼ ਹੋਰ ਕੋਈ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਕਿਸੇ ਨੂੰ ਕੋਈ ਸਰਵਿਸ ਦੇਣ ਲਈ। ਸਰ
ਇਸ ਤੋਂ ਇਲਾਵਾ ਅਗਲਾ ਕੈਂਪ ਵਗੈਰਾ ਕਦ ਦੀ ਪਲਾਨਿੰਗ ਸਕਸੈਸ ਰਿਹਾ ਮੰਤਰੀ ਸਾਹਿਬ?
ਸਰ ਮੰਤਰੀ ਸਾਹਿਬ ਦੇ ਹੈ ਜੀ, ਅਗਲੇ ਸ਼ਨੀਵਾਰ ਮੰਤਰੀ ਸਾਹਿਬ ਕਹਿੰਦੇ ਕਿ ਵੀ ਅਗਲੇ ਸਾਹਿਬ ਫਿਰ ਅਸੀਂ ਕੈਂਪ ਲਾਵਾਂਗੇ।
ਇਹ ਹਰ ਸ਼ਨੀਵਾਰ ਇਹ ਹਰ ਸ਼ਨੀਵਾਰ ਰੈਗੂਲਰ ਕੈਂਪ ਲੱਗਣਗੇ।
ਇੱਕ ਆਮ ਆਦਮੀ ਕਲੀਨਿਕ ਜਿਹੜਾ।
ਬਹੁਤ ਦਸ ਦਸ ਪੰਦਰਾਂ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਬੁਲਾ ਕੇ ਉਹਨਾਂ ਦੇ ਜਿਹੜੇ ਹੋਣ ਵਾਲੇ ਕੰਮ ਹੈ, ਵਿਕਾਸ ਦੇ ਕੰਮ ਹੈ ਜਾਂ ਲੋਕਾਂ ਦੀਆਂ ਪ੍ਰੋਬਲਮਾਂ, ਸਾਰੀਆਂ ਮੌਕੇ 'ਤੇ ਹੱਲ ਕਰਾਂਗੇ। ਤੇ ਹਰ ਸ਼ਨੀਵਾਰ ਇਹ ਕੈਂਪ ਇਸ ਤਰ੍ਹਾਂ ਲੱਗਦਾ ਰਹੇ।